ਆਹ ਜੋੜਾ ਬਾਈ ਦੇਖ ਲੈ ਆਪਣਾ, ਆਹ ਡੱਬੀ ਵਾਲੀ ਦਾ, ਆਹ ਕਾਲੀ ਪੂੰਛ ਵਾਲਾ ਜੋੜਾ ਆਪਣਾ। ਅੱਖਾਂ ਵੀ ਦਿਖਾ ਦੇ ਬਾਈ ਇਹਨਾਂ ਦੀਆਂ।
ਚਿੱਟੀਆਂ ਦਾ ਇੱਕ ਸ਼ਾਖ ਆ,
ਠੀਕ ਆ ਜੀ। ਇਹਦੇ ਹੁਣ ਬੱਚੇ ਦਿਖਾਉਂਦੇ ਤੈਨੂੰ। ਇਹ ਬਾਈ ਆਹ ਕੱਚੇ ਬੱਚੇ ਕਾਲਾ।
ਇੱਕ ਤਾਂ ਕਾਲਾ ਚੀਨਾ ਜਿਹਾ ਹੀ ਆ।
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਹੋਰ ਕੀ ਹਾਲ ਚਾਲ ਆ ਵੀ ਸਾਰੇ ਭਰਾਵਾਂ ਦਾ, ਘਰ ਪਰਿਵਾਰ ਠੀਕ ਠਾਕ ਜੀ? ਜਾਨਵਰ ਸੈੱਟ ਆ ਬਾਈ ਸਾਰਿਆਂ ਦੇ। ਲਓ ਬਾਈ, ਅੱਜ ਮੌਸਮ ਥੋੜ੍ਹਾ ਜਿਹਾ ਹਵਾ ਹੀ ਚੱਲਦੀ ਆ, ਦੱਖਣ ਜਿਹਾ ਚੱਲਦਾ ਅੱਜ। ਕਬੂਤਰ ਤਾਂ ਉੱਡਦੇ ਆ ਪਰ ਅੱਜ ਕੋਈ ਫਾਇਦਾ ਨਹੀਂ ਹੈਗਾ ਉਡਾ ਕੇ, ਮੌਸਮ ਸਹੀ ਨਹੀਂ ਹੈਗਾ ਹੈ ਨਾ। ਬਾਕੀ ਬਾਈ ਮਿਲੋ ਸੁੱਖੇ ਬਾਈ। ਸਤਿ ਸ੍ਰੀ ਅਕਾਲ ਬਾਈ ਜੀ, ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਠੀਕ ਠਾਕ ਹੈ ਵੀਰੇ। ਕਬੂਤਰ ਤਾਂ ਉੱਡਦੇ ਹੀ ਰਹਿੰਦੇ, ਹਵਾ ਹੋਵੇ ਕੁਛ ਹੋਵੇ, ਜਾਣੀ ਕਿ 24 ਘੰਟੇ ਵਾਲਾ ਕੰਮ ਆ ਉੜਦਾ।
ਹਾਂ, ਪਰ ਹਵਾ ਜ਼ਿਆਦਾ ਚੱਲਦੀ ਆ।
ਸਾਰਾ ਦੇਖ ਲੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉੜੀ ਹੋ ਜਾਂਦੇ ਆ।
ਹੂੰ
ਕਿਸੇ ਦਾ ਕੋਈ ਬੱਚਾ ਖੋਇਆ ਹੁੰਦਾ ਇੱਧਰ ਉੱਧਰ, ਉਹ ਉੱਠ ਕੇ ਆ ਜਾਂਦਾ ਭਾਈ, ਨਵੇਂ ਕੱਢੇ ਵੇ ਸਭ ਨੇ।
ਹੂੰ ਜ਼ਿਆਦਾ 10-12 ਉੱਡਦੇ ਆ ਹੁਣ ਉੱਪਰ।
ਪਰ ਇੱਕ ਗੱਲ ਹੋਰ ਆ ਵੀ ਕਬੂਤਰ ਕਈ ਲੋਕ ਕਹਿੰਦੇ ਜਾਂਦੇ ਕਿੱਥੇ ਸਾਡੇ, ਹਰੇਕ ਪੁੱਛਦਾ ਬੰਦਾ ਵੀ ਕਿੱਥੇ ਗਏ, ਬੱਚਾ ਮਿਲਦਾ ਨਹੀਂ।
ਹੂੰ ਹੂੰ ਹੂੰ
ਤੇ ਕੱਲ੍ਹ ਜਿਹੜਾ ਰਿਜ਼ਲਟ ਦੇਖਿਆ ਬਾਈ ਅੱਖਾਂ ਸਾਹਮਣੇ, ਵੈਰੀ ਨਾ ਜਿੱਕਣਾ ਕੱਪੜੇ ਉਹਦੇ ਰੇੜਦੇ ਹੁੰਦੇ ਨਾ, ਐਕਣਾ ਖੱਦਰ ਵਾਂਗੂ ਉਹਦੇ ਰੇੜਨ ਲੱਗੀ ਪਈ ਕਬੂਤਰ ਨੂੰ।
ਹੂੰ ਵੀਡੀਓ ਪਾਈ ਵੀ ਮੈਂ ਕੱਲ੍ਹ।
ਕੱਲ੍ਹ ਹੁਣੇ ਫੜੇ ਹੋਣੇ 3-4 ਕਬੂਤਰ ਵੈਰੀ ਨੇ, ਬਹੁਤ ਦੀਪੜ ਪਾਈ ਬਾਈ ਕੱਲ੍ਹ।
<laughs> ਮੈਂ ਕਿਹਾ ਸਾਲੀ ਰੋਜ਼ ਲੈ ਜਾਂਦੀ ਆ ਉਹ।
ਕਿਉਂਕਿ ਬਾਈ ਜਿਹੜੇ ਕਬੂਤਰ ਅਸੀਂ ਕਹਿੰਦੇ ਕਿ ਸਾਡੇ ਵੀ ਖੋਏ ਆ ਹਨਾ, ਤੇ ਕਬੂਤਰੀਆਂ ਦੀਆਂ ਦੋ ਯਾਰ ਉੱਚੀ ਜ਼ਿਆਦਾ ਚਲੇ ਗਈਆਂ ਤੀਆਂ ਹੈਂ, ਉਹ ਨਾ ਕਬੂਤਰੀਆਂ ਘਰ ਤੇ ਕਹਿੰਦੇ ਤੁਰ ਗਈਆਂ।
ਹੂੰ ਹੂੰ
ਪਹਿਲਾਂ ਤਾਂ ਸੋਚਿਆ ਅਸੀਂ, ਕਿਉਂਕਿ ਬਾਈ ਹਿੱਲਣ ਵਾਲੀ ਕਬੂਤਰੀਆਂ ਹੈ ਨਹੀਂ ਤੀਆਂ ਘਰ ਤੇ ਯਾਰ, ਬੱਚੇ ਤੇ ਛੋਟੇ ਪਲਾਏ ਵੀ ਛਤਰੀ ਦੇ ਪੱਕੇ ਬਹੁਤ ਤੇ ਬਾਈ, ਉਹਨਾਂ ਨੂੰ ਵੈਰੀ ਉਹ ਖਾਧਾ ਉੱਪਰ।
ਹੂੰ ਹੂੰ
ਕੱਲ੍ਹ ਸਾਨੂੰ ਤਾਂ ਪਤਾ ਲੱਗਿਆ ਗੱਲ ਦਾ, ਕਿਉਂਕਿ ਸਾਤੇ ਗੌਰ ਨਹੀਂ ਹੋਈ।
ਹੂੰ
ਤੇ ਉਹ ਇੱਕ ਫਿਰ ਕਬੂਤਰ ਕੱਲ੍ਹ ਜਦੋਂ ਉੱਚੀ ਤੇ ਇੱਕ ਨੂੰ ਪਈ ਆ ਵੈਰੀ, ਜਦ ਦੇਖਿਆ ਤਾਂ ਬਾਈ ਯਕੀਨ ਹੋ ਗਿਆ ਵੀ ਵਾਕਈ ਸਾਡੇ ਨੂੰ ਵੀ ਖਾ ਲਿਆ।
ਹੂੰ ਹਾਂ।
ਕਬੂਤਰੀਆਂ ਵਾਰ ਬਹੁਤ ਵਧੀਆ ਉੜਨ ਲੱਗ ਗਈਆਂ, 2-2 ਵਜੇ ਤੱਕ ਉੜਨ ਲੱਗ ਜਾਂਦੀਆਂ।
ਹੂੰ
ਤੇ ਬਾਈ ਸੋਚਿਆ ਤਾਂ ਵੀ ਚੱਲ ਇਹਨਾਂ ਦਿਨਾਂ ਬਾਅਦ ਦੁਬਾਰਾ ਛੱਡ ਲੂੰਗੇ ਕਿਤੇ ਬਾਜੀ ਫਿਰ, ਪਰ ਨਹੀਂ, ਗੱਲ ਨਹੀਂ ਬਣੀ।
ਹੂੰ
ਚੱਲ ਕੋਈ ਗੱਲ ਨਹੀਂ, ਹੁਣ ਹੋਰ ਵਜੇ ਦੇਖਾਂਗੇ।
ਹੂੰ ਠੀਕ ਆ।
ਹੁਣ ਮੈਂ ਤਾਂ ਰੋਕ ਲਏ ਹੁਣ। ਤੇ ਵੀਰੇ ਜਿੰਨਾ ਚਿਰ ਗਰਮੀ ਨਹੀਂ ਪੈਂਦੀ ਨਾ ਹਲੇ ਫਿਲਹਾਲ ਤਾਂ ਹਲੇ ਰੋਕੇ ਲੋ ਕਬੂਤਰਾਂ ਨੂੰ, ਕਿਉਂਕਿ ਕੋਈ ਫਾਇਦਾ ਨਹੀਂ ਹੈਗਾ ਜਿਹੜਾ ਕਿ।
ਹੂੰ ਹੂੰ ਪੇਂਟਰ ਸਾਹਿਬ ਨੇ ਵੀ ਉਡਾ ਤੇ।
ਹਾਂ, ਉੱਧਰ ਬਿੱਲੂ ਬਾਈ ਨੇ ਵੀ ਉਡਾ ਤੇ ਬਾਈ, ਹਲੇ ਚੱਲੀ ਜਾਂਦਾ ਕੰਮ, ਕਿਉਂਕਿ ਜਿਨ੍ਹਾਂ ਕੋਲ ਵੱਧ ਬੱਚੇ ਉਹਨਾਂ ਦਾ ਕਹਿੰਦੇ ਚੱਲਣ ਤੋਂ ਵੀ ਵੈਰੀ ਬੁਰੀ ਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ ਹਾਂ, ਉਡਾਣੇ ਹੀ ਆ। ਬਹੁਤ ਉੱਪਰ ਤੇ ਲੈ ਕੇ ਗਈ ਕੱਲ੍ਹ, ਬੱਚਾ ਬਹੁਤ ਸਿਖਰ ਲੱਗਿਆ ਪਤਾ ਉਹ, ਐਂ ਨਹੀਂ ਪਤਾ ਲੱਗਿਆ ਕਿਹਦਾ ਯਾਰ ਉਹ।
ਹਾਂ ਸਹੀ ਗੱਲ ਆ। ਤੇ ਬਾਈ ਬਾਕੀ ਆ ਕੋਈ ਤਾਂ ਗੱਲ ਨਹੀਂ, ਇਹ ਤਾਂ ਚਲੋ ਕਹਿੰਦੇ ਜਿਹਦੇ ਦਾਣਾ ਪਾਣੀ ਕਹਿੰਦੇ ਨਹੀਂ ਹੈਗਾ ਉਹਨੂੰ ਤਾਂ ਜਾਣਾ ਹੀ ਜਾਣਾ।
ਹੂੰ
ਤੇ ਬਾਈ ਚਲੋ ਹੁਣ ਦਿਖਾਉਣੇ ਕਬੂਤਰ ਬੱਚੇ ਬਾਈ ਆਪਣੇ, ਕਿਉਂਕਿ ਬਾਈ ਬੱਚੇ ਦਿਖਾਉਣੇ ਤਾਂ ਤੇ ਵੀਡੀਓ ਦੇ ਵਿੱਚ ਯਾਰ ਭਰਾ ਨੇ ਬੋਲਿਆ ਤਾਂ ਮੈਨੂੰ ਵੀ, ਕਿਉਂਕਿ ਆਪਣੇ ਭਰਾ ਕਹਿੰਦਾ ਵੀ ਬੱਚੇ ਦਿਖਾ ਦੀ ਯਾਰ ਚੰਗੀ ਤਰੀਕੇ ਨਾਲ, ਕਹਿੰਦਾ ਮੈਨੂੰ ਸਮਝ ਨਹੀਂ ਲੱਗੀ ਕਿਹੜਾ ਬੱਚਾ ਕਿੱਕਣਾ, ਤੇ ਉਹ ਵੀ ਦਿਖਾਉਣੇ ਆ।
ਚਲੋ ਆ ਜਾਓ ਬਾਈ, ਆ ਜਾਓ, ਤੁਹਾਨੂੰ ਦਿਖਾਉਂਦੇ ਆ ਬੱਚੇ, ਦਿਖਾ ਦਿੰਦੇ ਆ।
ਆਜੋ ਫਿਰ।
ਭਰਾ ਬਾਈ ਬਾਹਰ ਤੇ ਹੁਣ।
ਇਹਨਾਂ ਨੂੰ ਯਾਰ ਪਹਿਲਾਂ ਹਵਾ ਚੱਲਦੀ ਬਹੁਤ, ਇਹ ਜੋੜਿਆਂ ਨੂੰ ਅੰਦਰੇ ਕਰ ਲੈਂਦੇ ਆ, ਜੇ ਉੜ ਗਏ ਨਾ ਤਾਂ ਫਿਰ ਸਾਲਾ
ਹਾਂ, ਵਧੀਆ ਕਰਦੇ ਬਾਈ। ਭਰਾ ਡਿਮਾਂਡ ਕਰਦਾ ਏ, ਕਹਿੰਦਾ ਬੱਚੇ ਦਿਖਾਓ, ਕਹਿੰਦਾ ਤੁਸੀਂ ਬੱਚੇ ਚੱਜ ਨਾਲ ਨਹੀਂ ਦਿਖਾਉਂਦੇ ਹੈਗੇ। ਮੈਂ ਕਿਹਾ ਯਾਰ ਉੱਦਣ ਦਿਖਾਏ ਤਾਂ ਹੈਗੇ ਤੇ ਤੈਨੂੰ। ਕਹਿੰਦਾ ਦੁਬਾਰੇ ਦਿਖਾਓ, ਕਹਿੰਦਾ ਮੈਨੂੰ ਵੀ ਕਿਹੜੇ ਜੋੜੇ ਦਾ ਕਿਹੜਾ ਏ, ਕਿਹੜਾ ਕਿੱਦਾਂ ਹਨਾ।
ਚੰਗੀ ਤਰ੍ਹਾਂ ਸਮਝਾਉਂਗੇ ਚੰਗੀ ਤਰ੍ਹਾਂ,
ਮੈਂ ਕਿਹਾ ਆ ਜਾ ਹੁਣ ਫਿਰ ਤੈਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ ਕਿਹੜੇ ਬੱਚੇ ਆ। ਜਿਹੜੇ ਬਾਈ ਨਵੇਂ ਜੋੜੇ ਲਾਏ ਤੇ ਉਹਨਾਂ ਨੇ ਬੱਚੇ ਰੱਖੇ ਵੇ ਆਪਣੇ।
ਕਿਉਂਕਿ ਬਾਈ ਯਾਰ ਸਾਡੇ ਕੋਲ ਨਾ ਹੁਣ ਜਿਹੜੇ ਬੱਚੇ ਤੇ ਨਾ ਉਹ ਹੋ ਗਏ ਤੇ ਨਾ ਥੋੜੇ
ਆਹ ਦੇਖੋ
ਕਿੱਧਰ ਗਿਆ ਉਹ ਝੋਟਿਆ, ਕਿੱਥੇ ਗਿਆ?
ਆ ਬੱਚੇ ਆ ਬਾਈ ਆਪਣੇ।
ਆ ਫਿਰਦਾ। ਆ ਲੈ ਬਾਈ, ਦੇਖ ਲੈ, ਹੁਣ ਤੈਨੂੰ ਮੈਂ ਜੋੜੇ ਫੜ ਕੇ ਦਿਖਾ ਦਿੰਦਾ ਹਨਾ, ਇੱਕ ਵਾਰ ਨਹੀਂ ਹੁੰਦਾ ਤੁਹਾਨੂੰ ਪਤਾ ਲੱਗਣਾ। ਕਬੂਤਰੀ ਸ਼ਾਖ ਟਾਕੀ ਕਿੱਥੇ ਗਈ ਆ?
ਆ ਵੀ ਸੋਹਣਾ ਹੋ ਗਿਆ ਬੱਚਾ, ਪਲ ਗਿਆ ਇਹ।
ਉਹ ਅੰਦਰ ਆ ਗਈ ਕਬੂਤਰੀ, ਉਹ ਟਾਕੀ ਜੀ
ਹਾਂ ਹਾਂ, ਕਬੂਤਰ ਸਾਰੇ ਆ ਗਏ ਅੰਦਰ।
ਦਿਖਦੀ ਕਿੱਥੇ ਆ ਬਾਈ?
ਦੇਖ ਲਈ ਬਾਈ ਹੁਣ ਚੰਗੀ ਤਰ੍ਹਾਂ ਆਪਣਾ ਬੱਚੇ।
ਹਾਂ ਲੈ ਬਾਈ, ਜਿਹੜੀ ਆਪਾਂ ਨੇ ਆਹ ਟਾਂਕੀ ਹਰਸ਼ਾਖਾ ਲਾਏ ਵੇ ਆ ਜੋੜਾ ਆਹ, ਇਹਨਾਂ ਨੇ ਬੱਚਾ ਕੱਢਿਆ ਵਾ ਜਿਹੜਾ ਇਹਨਾਂ ਨੇ ਦਿਖਾਉਣ ਲੱਗਿਆ ਮੈਂ।
ਹੂੰ ਹੂੰ
ਆ ਦੇਖੀ ਆ ਗਿਆ, ਇਹਨੂੰ ਉਡਾ ਦੇ, ਇਹਨੂੰ ਬੈਰੀ ਨੂੰ ਖਿਲਾ ਦੇ, ਇਹਨੂੰ ਚੌੜ ਕਰ।
ਠੀਕ ਆ, ਕੋਈ ਨਾ ਕੋਈ ਨਾ ਕੋਈ ਨਾ <laughs> ਕੋਈ ਨਾ ਕੋਈ ਨਾ।
ਇਹ ਆਹ ਬਾਈ ਜੋੜਾ, ਇਹਦੇ ਹੈਗੇ ਬੱਚੇ ਬਾਈ ਤੁਹਾਨੂੰ ਦੋਨੇ ਆ। ਇੱਕ ਤਾਂ ਇਹਨੇ ਡੱਬ ਵਾਲਾ ਕੱਢਿਆ ਆਹ ਸ਼ਾਖੇ ਨੇ, ਇਹਦੇ ਲਾਲ ਡੱਬਾ ਉਹਦੇ ਗਰਦਨ ਤੇ ਸ਼ਾਖਾ ਬੱਚਾ ਇਹ ਆਹ ਡੱਬਾ ਸਾਰਾ
ਇਹਦੇ ਬੱਚੇ ਦਿਖਾਉਂਦੇ ਆ ਹੁਣ। ਅੱਛਾ ਜੀ, ਠੀਕ ਆ। ਆ ਲਓ। ਹਾਂ ਬਾਈ ਦੇਖ ਲਓ। ਹਾਂ, ਤਾਂ ਪਲ ਗਿਆ ਬਾਈ ਬੱਚਾ ਐਨ ਹਨਾ,
ਪਲ ਗਿਆ ਬਸ। ਉਡਾਰਨ ਮੈਨੂੰ ਐ ਕਹਿੰਦਾ 20 ਦਿਨ ਤੱਕ ਇਹਨੂੰ ਉਡਾਉਣ ਸ਼ੁਰੂ ਹੋ ਜਾਣਾ।
ਸੋਹਣਾ ਹੋ ਗਿਆ।
ਇੱਕ ਬੱਗਾ ਕੱਢਿਆ ਇਹਨਾਂ ਨੇ,
ਹਾਂ, ਆ ਵੀ ਬੱਚਾ ਪਲ ਗਿਆ।
ਇਹਦੇ ਜਾਉਂ ਆ ਸਿਰ ਪਰ ਮੜ ਮੜੇ।
ਠੀਕ ਆ ਬਾਈ, ਦੇਖ ਲੈ ਹੁਣ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਦਿਖਾ ਦੇ ਲੈ, ਚੰਗੀ ਤਰ੍ਹਾਂ
ਹਾਂ, ਫਿਰ ਕਹਿੰਦਾ ਮੈਨੂੰ ਦਿਖਾਉਂਦੇ ਨਹੀਂ ਹੈਗੇ ਤੁਸੀਂ ਚੰਗੀ ਤਰ੍ਹਾਂ ਬੱਚੇ।
ਜ਼ੂਮ ਕਰ
ਪਹਿਲਾਂ ਜੋੜਾ ਦਿਖਾ ਦਿਓ, ਫਿਰ ਬਾਅਦ 'ਚ ਬੱਚੇ ਦਿਖਾ ਦਿਓ। ਠੀਕ ਆ।
ਬਣਾ ਲਏ ਬੱਚੇ, ਜਾਣੀ ਕਿ ਇਹਨਾਂ ਦੇ ਕਬੂਤਰਾਂ ਦੇ। ਤੂੰ ਕਹਿੰਦਾ ਵੀ ਇਹਨਾਂ ਦੇ ਬਣਾਈ ਬੱਚੇ
ਹਾਂ, ਹੋ ਗਏ ਬਾਈ ਬੱਚੇ ਐਨ। ਠੀਕ ਆ।
ਲੈ ਨੱਠ ਆਏ ਕਿ ਹੈ ਜਰਦੇ ਕਬੂਤਰ ਦੇ।
ਆਹ ਕਬੂਤਰ ਆਪਣਾ ਜਰਦਾ। ਠੀਕ ਆ, ਹੁਣ ਇਹਦੇ ਬੱਚੇ ਦਿਖਾਉਂਦੇ ਤੈਨੂੰ।
ਕਬੂਤਰੀ ਵੀ ਦਿਖਾ ਦਿੰਦਾ ਤੈਨੂੰ ਇਹਦੇ ਨਾਲ। ਇਹ ਹੱਥ ਨਹੀਂ ਲੱਗਣ ਦਿੰਦੀ ਸਾਲੀ ਆਪਣੇ ਆਪ ਨੂੰ ਇੰਨੀ।
ਤੇਜ਼ ਬਣਦੀ ਐ ਇਹ।
ਬਣਾਉਂਗੇ ਨਾ ਤੇਜ਼। ਆਹ ਕਬੂਤਰੀ ਜਿਹੜੀ ਆ ਕਮੰਡਲੀ, ਉਹਦੇ ਨਾਲ ਜਰਦੇ ਕੇ ਮਿਲੀ ਵੀ ਜਿਹੜੀ, ਉਹਦੇ ਬੱਚੇ ਆਹ
ਆਹ ਕਬੂਤਰੀ ਆ ਬਾਈ ਤੇਰੀ ਜੀ। ਆ ਲਓ ਬਾਈ,
ਇਹਦੇ ਗਰਦਨ ਦੇ ਪਿੱਛੇ ਵੀ ਲਾਲ ਜਿਹਾ ਗਾਨੀ ਜੀ ਆ।
ਡੱਬ ਜਿਹਾ ਨਾ ਇਹਦੇ ਵੀ।
ਹਾਂ, ਲਾਲ ਚੀਨਾ ਜਿਹਾ ਗਰਦਨ ਆ, ਪੂੰਛ ਹਲਕੀ ਜਿਹੀ ਭੂਰੀ ਜੀ ਆ,
ਆਹ ਦੇਖ ਲੈ ਹੁਣ ਇਹਦੇ ਬੱਚੇ ਆਏ ਬਾਈ। ਠੀਕ ਆ,
ਥੱਲੇ ਤੇ ਆਹ ਉਰੇ ਕਾਲਾ ਜਿਹਾ ਮਾੜਾ ਜਿਹਾ।
ਇਹਨੇ ਵੀ ਦੋਏ ਕੱਢ ਲਏ ਨਾ। ਹਾਂ, ਦੂਜਾ ਬੱਚਾ ਆ ਇਹਦਾ।
ਇਹਦੇ ਵੀ ਗਰਦਨ ਪਿੱਛੇ ਹੀ ਆ ਲਾਲ, ਦੋਨਾਂ ਦੇ ਗਰਦਨ ਪਿੱਛੇ ਲਾਲ ਜਿਹਾ।
ਹਾਂ, ਡੱਬ ਆ ਬਾਈ ਇਹਦੇ ਗਰਦਨ ਪਿੱਛੇ। ਆਹ ਦੇਖ ਲੈ।
ਇਹ ਦਸਲੇ ਡੱਬੇ ਵਾਲੀ ਕੱਢੇ ਇਹਨਾਂ ਨੇ। ਤੇ ਬਾਕੀ ਆ ਆਏ ਨੇ ਬਾਈ
ਡੱਬੀ ਦੇ ਆਹ ਡੱਬੀ ਆਪਣੀ ਕਾਲੀ ਚੀਨੀ,
ਆਹ ਜਿਹੜੀ ਆ ਕਬੂਤਰ, ਇਹਦੇ ਕੋਲ ਕਲਪੂੰਛਾ ਕਿੱਥੇ ਗਿਆ?
ਕਾਲੀ ਪੂੰਛ ਵਾਲਾ
ਕਾਲੀ ਪੂੰਛ ਓਏ ਦੇਖ, ਉਧਰ ਵੜ ਗਿਆ ਉਹ ਪਰਲੀ ਸਾਈਡ। ਉਹ ਤੁਹਾਨੂੰ ਪਤਾ ਹੀ ਆ ਕਾਲੀ ਪੂੰਛ ਵਾਲੇ ਦਾ ਤਾਂ, ਉਹ ਉਧਰ ਖੁੱਡੇ ਚਲੇ ਗਿਆ।
ਉੱਧਰ ਚਲੇ ਗਿਆ। ਖੜ ਜਾ ਮੈਂ ਕੱਢ ਦਿੰਦਾ।
ਕੱਢੇ
ਫੜੀ ਬਾਈ ਡੱਬੀ ਵੀ।
ਆ ਫਿਰ ਗਈ।
ਲੈ ਬਈ ਆਹ ਜੋੜਾ ਬਾਈ ਦੇਖ ਲੈ ਆਪਣਾ, ਆਹ ਡੱਬੀ ਵਾਲੀ ਦਾ, ਆਹ ਕਾਲੀ ਪੂੰਛ ਵਾਲਾ ਜੋੜਾ ਆਪਣਾ। ਅੱਖਾਂ ਵੀ ਦਿਖਾ ਦੇ ਬਾਈ ਇਹਨਾਂ ਦੀਆਂ।
ਚਿੱਟੀਆਂ ਦਾ ਇੱਕ ਸ਼ਾਖਾ,
ਠੀਕ ਆ ਜੀ। ਇਹਦੇ ਹੁਣ ਬੱਚੇ ਦਿਖਾਉਂਦੇ ਤੈਨੂੰ। ਇਹਨੇ ਬਾਈ ਆਹ ਕੱਚੇ ਬੱਚੇ, ਕਾਲਾ ਜਿਹਾ।
ਇੱਕ ਤਾਂ ਕਾਲਾ ਚੀਨਾ ਜਿਹਾ ਹੀ ਆ ਇਹਦੇ, ਕਾਲੀਆਂ ਜਿਹੇ ਕਾਲੇ ਜਿਹੇ ਦਾ ਪੋਟਾ ਕਾਲਾ।
ਹਾਂ, ਕਾਲਾ ਚੀਨਾ ਜਿਹਾ ਹੀ ਆ, ਫੰਗ 'ਚ ਵੀ ਕਾਲੇ ਆ, ਪੂੰਛ ਵੀ ਕਾਲੀ ਆ।
ਲੈ
ਆਹ ਵੀ ਲੈ, ਘੰਡ ਜਿਹਾ ਵੀ ਕਾਲਾ ਇਹਦਾ।
ਬਾਪ ਗਿਆ ਇਹਦਾ।
ਹਾਂ।
ਥੱਲੇ ਤੇ ਕਾਲਾ ਘੰਡਾ।
ਹਾਂ, ਕਬੂਤਰ ਹੀ ਫਿਰ ਗਿਆ ਇਹ, ਕਾਲਾ ਚੀਨਾ ਜਿਹਾ।
ਹਾਂ, ਜਿੱਦੇ ਮਰਜ਼ੀ ਜਾਵੇ, ਉੜਨੇ ਚਾਹੀਦੇ।
ਚੱਲ ਹੁਣ ਤਾਂ ਉੜਨੇ ਤੱਕ।
ਇਹਦੀ ਤਾਂ ਕੱਲੀ ਕਾਲੀ ਪੂੰਛ ਇਹਦੀ।
ਇਹਦੀ ਪੂੰਛ ਕਾਲੀ ਆ ਬਾਈ।
ਇਹ ਕਬੂਤਰ
ਚੰਗੀ ਤਰ੍ਹਾਂ ਦਿਖਾਈ ਬਾਈ ਮੂਹਰੇ ਨੂੰ ਮੂੰਹ ਕਰਕੇ।
ਇਹ ਕਬੂਤਰ ਪਾ ਗਿਆ।
ਇਹ ਕਬੂਤਰ ਪਰ ਮੈਨੂੰ ਲੱਗਦਾ। ਠੀਕ ਆ, ਦੇਖ ਲੈ ਬਾਈ, ਚੰਗੀ ਤਰ੍ਹਾਂ ਦੇਖ ਲੈ ਹੁਣ। ਇਹ ਡੱਬੀ ਨੇ ਕੱਢੇ ਅੱਜ ਬੱਚੇ। ਹੋਰ ਕਿਹੜੇ ਰਹਿ ਗਏ ਬਾਈ?
ਚੜਦੇ ਨੇ ਉਹਨੇ ਅੰਨੇ ਨੇ।
ਅੰਨਾ ਕਬੂਤਰ ਆਪਣਾ।
ਨਾ ਕਿੱਧਰ ਗਿਆ, ਆ ਜਾਂਦੇ ਓਏ।
ਅੰਨਾ ਬਾਈ, ਆ ਜਾ ਤੂੰ ਵੀ, ਕਿੱਧਰ ਆ? ਇੱਧਰ ਨਾ ਬੈਠਾ ਹੋਵੇ। ਆ ਤਾਂ ਨਹੀਂ ਬੈਠਾ ਇੱਧਰ ਜੋੜੇ ਪਰ?
ਨਾ ਨਾ, ਸਾਲਾ ਹੈ ਹੀ ਨਹੀਂ ਉਰੇ ਉਹ।
ਹੈਂ, ਲੈ ਆਏ ਕਿੱਦਾਂ ਹੋ ਸਕਦਾ?
ਆ ਫਿਰਦਾ।
ਹਾਂ, ਆ ਫਿਰਦਾ ਬਾਈ ਅੰਨਾ ਕਬੂਤਰ, ਦੀ ਅੱਖ ਫੁੱਟੀ ਵੀ ਆ।
ਇੱਧਰ ਇੱਧਰ ਦਿਖਦਾ ਇਹਨੂੰ।
ਇੱਕ ਅੱਖ ਨਾਲ ਦਿਖਦਾ ਇਹਨੂੰ।
ਇਹਦਾ ਬੱਚਾ ਹੈ।
ਇਹਦੇ ਨਾਲ ਕਬੂਤਰੀ ਕਿਹੜੀ ਲਾਈ ਵੀ ਦਿਖਾਈ ਬਾਈ ਮਾੜੀ ਜੀ।
ਪਰਮਾਲ ਡੱਕੇ ਵਾਲਾ ਬੱਚਾ ਕੱਢਿਆ ਨੇ।
ਲੈ ਵੀ ਆਹ ਅੰਨੇ ਕਬੂਤਰ ਦੇ ਆ, ਆਹ ਡੱਕਿਆਂ ਵਾਲਾ ਬੱਚਾ ਇਹਦਾ।
ਇਹਦੇ ਵੀ ਕਰਦੇ ਪਿੱਛੇ ਮਾੜਾ ਜਿਹਾ ਜਾਉ ਸਿਰ ਪਰ।
ਇਹ ਬਾਈ ਮੋਜਾ ਜਿਹਾ, ਇਹ ਡੱਕੇ ਆ ਪੈਰ ਪਰ ਦੇ।
ਜਿਹੜੀ ਇਹ ਕਬੂਤਰੀਆਂ ਨੰਗੀਆਂ ਡੱਬੀਆਂ ਰਾਣੀ ਕਹਿੰਦੇ ਆਪਾਂ ਖਾ ਲਈਏ ਜਿਹੜੀਆਂ, ਉਹਨਾਂ ਉਹ ਉਹਦੀ ਮਾਂ ਏ। ਕਬੂਤਰ ਅੰਨਾ ਏ।
ਅੱਛਾ।
ਉਹਨਾਂ ਦਾ ਭੈਣ ਭਾਈ ਆ ਇਹ ਜਿਹੜੀ ਉਡਾਉਂਦੇ।
ਜਿਹੜੀ ਉਹ ਕਬੂਤਰੀ ਤੀ ਉਹ?
ਹਾਂ।
ਜਿਹੜੀ ਗਈ ਆ?
ਹਾਂ।
ਇਹ ਦੋ ਗਏ ਆ।
ਕਬੂਤਰੀਆਂ ਦੀ ਦੋਹੇ।
ਉਹਦੇ ਨਾਲ ਲੱਗਿਆ ਵਾ ਤਾਂ ਇਹ?
ਹਾਂ।
<laughs> ਅੱਛਾ।
ਇਹ ਉਹਨਾਂ ਨਹੀਂ, ਉਹਨਾਂ ਦੀ ਮਾਂ ਅੱਗੇ ਲੱਗਿਆ ਹੋਇਆ ਹਾਂ, ਉਹਦੀ ਮਾਂ ਆਹ ਹੈ ਨਾ।
ਕਬੂਤਰ ਆਹ? ਅੱਛਾ, ਇਹਦੇ ਨਾਲ ਮਾਂ ਹੈ ਉਹਨਾਂ ਦੀ। ਮੈਂ ਕਿਹਾ ਕਿਤੇ ਕਬੂਤਰੀ ਉਹ ਲੰਘ ਗਈ ਉਹ।
ਅਟੈਕ 'ਚ ਆ ਗਈ ਤੀ ਇਹ। ਹਾਂ।
ਠੀਕ ਹੈ, ਠੀਕ ਆ, ਆਹ ਕਬੂਤਰੀ ਹੈ।
ਭਾਈ ਬਹੁਤ ਉਹੀ ਚੀਜ਼ ਹੈ ਨਾ, ਆਪਣੀ ਪੱਠੀਆਂ ਪਰ ਇਹਦੀ ਬਾਰੇ ਤੀਆਂ ਉਹ ਰੱਖਣਾ ਹੀ ਦੀਆਂ ਤੀਆਂ ਉਹ ਵੀ।
ਠੀਕ ਆ, ਠੀਕ ਆ, ਠੀਕ ਆ, ਠੀਕ।
ਇਹ ਤੇਜ਼ ਵਾਲੀ ਬਣਦੀ ਆ, ਉਹ ਥੋੜੀਆਂ ਜਿਹੀਆਂ ਠੰਡੀਆਂ ਦੀਆਂ। ਜੋੜੇ ਇਸ ਹਿਸਾਬ ਕੇ ਲਾਇਆ ਪਤਾ
ਦੂਆ ਬੱਚਾ ਦਿਖਾਇਓ। ਇੱਕੇ ਆ ਇਹਦਾ ਬੱਚਾ?
ਹੈ।
ਇਹਦਾ ਬੱਚਾ ਇੱਕੇ ਆ?
ਇਹਦਾ ਇੱਕੋ ਬਚਿਆ ਤਾਂ, ਹਾਂ, ਇੱਕ ਮਰ ਗਿਆ ਤਾਂ ਇਹਦਾ।
ਇਹਦਾ ਇੱਕੇ ਆ ਬੱਚਾ ਹੈ।
ਹਾਂ, ਇੱਕ ਆਂਡਾ ਇਹ ਆ।
ਠੀਕ ਆ, ਠੀਕ ਆ, ਠੀਕ। ਆਂਡਾ ਤਾਂ ਦਿਖਾਤਾ ਤਾ ਉਦਣ ਵੀ। ਠੀਕ ਆ ਬਾਈ, ਹੁਣ ਦਿਖਾਤੇ ਤੈਨੂੰ ਬੱਚੇ ਦੋਹੇ ਆ ਸਾਰੇ ਐਨ ਜੋੜਿਆਂ ਦੇ, ਐਨ ਚੰਗੀ ਤਰ੍ਹਾਂ ਦੇਖ ਲਈ। ਫਿਰ ਕਹਿੰਦਾ ਮੈਨੂੰ ਜੋੜੇ ਨਹੀਂ ਦਿਖਾਉਂਦੇ ਹੈਗੇ, ਬੱਚੇ ਨਹੀਂ ਦਿਖਾਉਂਦੇ ਹੈਗੇ। ਤੈਨੂੰ ਬੱਚੇ ਦਿਖਾਤੇ ਸਾਰੇ ਹਨਾ।
ਇਹ ਬਾ ਹੁਣ ਮੈਂ ਵੀ ਹੁਣ ਜਿਹੜੇ ਆਹ
ਬਾਕੀ ਹਲੇ ਬਾਜੀਆਂ ਬੂਜੀਆਂ ਵੀ ਤੈਨੂੰ ਦਿਖਾ ਦੇ ਕਰੂੰਗੇ। ਹੁਣ ਬਾਜੀਆਂ ਦਾ ਵੀ ਆ ਜਾਣਾ ਦੌਰ ਥੋੜ੍ਹਾ ਜਿਹਾ, ਹਲੇ ਨਾ ਮੌਸਮ ਥੋੜ੍ਹਾ ਠੀਕ ਨਹੀਂ ਹੈਗਾ ਬਾਜੀਆਂ ਬੂਜੀਆਂ ਦਾ, ਫਿਰ ਬਾਜੀਆਂ ਵੀ ਤੈਨੂੰ ਦਿਖਾਵਾਂਗੇ।
ਆ ਜਾ। ਕੱਲ ਕਾੜਾ ਪਾਇਆ ਤਾਂ ਬਿੱਠਾ ਪਤਲੀਆਂ ਮਾਰਦੇ ਤੇ।
ਕਾੜਾ। ਅੱਛਾ।
ਉਹ ਕਾੜਾ ਤਾਂ ਉਹਦਾ ਦਾ ਜਿੱਕਣਾ ਵੀ ਨਾ ਬਿੱਠਾ ਪਤਲੀਆਂ ਮਾਰ ਮਾਰ ਕੇ ਆ ਸਿੱਪ ਕੱਢ ਜੰਨੇ ਆ। ਸਿੱਪ ਕੱਢਦੇ ਕੱਢਦੇ ਇੰਨਾ ਜੇ ਨਾ ਸਾਂਭੇ ਤਾਂ ਟਾਈਮ ਇਹਨਾਂ ਨੂੰ ਨਾ, ਫਿਰ ਸੋਕੇ ਚ ਆ ਜੰਨੇ ਆ। ਫਿਰ ਉੱਥੋਂ ਤੋਂ ਗਾਹਾਂ ਫਿਰ ਸੋਕੇ ਦੇ ਬਾਅਦ ਇਹ ਖਤਮ ਹੋਣ ਲੱਗ ਜਾਂਦੇ ਆ।
ਅੱਛਾ।
ਮਤਲਬ ਬਿੱਠਾਂ ਹੀ ਮਰ ਜਾਂਦੇ ਪਤਲੀਆਂ, ਪਾਣੀ ਜ਼ਿਆਦਾ ਪੀ ਜਾਂਦੇ ਆ। ਇੱਕ ਲੇਖੇ ਦਾ ਜਿੱਦਾਂ ਆਪਾਂ ਡਾਇਰੀਆ ਕਹਿ ਜਾਂਦੇ ਆ, ਉਹ ਕਬੂਤਰ ਨੂੰ ਡਾਇਰੀਆ ਹੋ ਜਾਂਦਾ ਹੈ।
ਅੱਛਾ।
ਹਾਂ, ਉਹ ਤੇ ਕਬੂਤਰ ਇੱਥੇ ਦੇ ਕੋਲ ਤੇ ਜਾਂਦਾ ਆਪਣੇ, ਇੰਨੀ ਕੁ ਬਿਮਾਰੀ ਤੇ ਕਿੰਨੀ ਦੂਰ ਤੱਕ ਚਲੇ ਜਾਂਦਾ ਜੇ ਆਪਾਂ ਗੌਰ ਨਾ ਕਰੀਏ ਤਾਂ।
ਅੱਛਾ।
ਗੌਰ ਕਰਨੀ ਪੈਂਦੀ ਆ।
ਠੀਕ ਆ।
ਕਿਉਂਕਿ ਅੰਦਰ ਗਰਮੀ ਹੋਊਗੀ ਜੇ ਜ਼ਿਆਦਾ ਲੋੜ ਤੇ ਜ਼ਿਆਦਾ ਗਰਮੀ ਵੱਧ ਜਾਵੇ ਫਿਰ ਬਾਈ ਇਹ ਚੀਜ਼ਾਂ ਹੁੰਦੀਆਂ।
ਠੀਕ ਆ ਹੁਣ। ਹੂੰ। ਠੀਕ ਆ।
ਜਾਂ ਫਿਰ ਨੰਬਰ 2 ਕਾਰਨ ਆ, ਘੜੇ ਦੇ ਵਿੱਚ ਪਾਣੀ ਬਿੱਠਾ ਕਰਕੇ ਕਬੂਤਰ ਉਹੀ ਪੀ ਜਾਂਦੇ ਆ ਜਾਂ ਚੁਗੀ ਜਾਂਦੇ ਬਿੱਠਾ ਥੱਲੇ ਤੇ ਮੂੰਹ ਮਾਰ ਕੇ, ਉਹ ਅੰਦਰ ਇਨਫੈਕਸ਼ਨ ਕਰ ਦਿੰਦੇ ਆ, ਉਹ ਡਾਇਰੀਆ ਕਰ ਦਿੰਦੀ ਆ, ਉਹਦੇ ਨਾਲ ਉਲਟੀਆਂ ਵੀ ਆਉਣ ਲੱਗ ਜਾਂਦੀਆਂ, ਕਬੂਤਰ ਹੱਥਾਂ ਦੇ ਵੱਸ ਤੇ ਬਾਹਰ।
ਹੂੰ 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 ਹੂੰ। ਦਾਣੇ ਦਾ ਵੀ ਫਰਕ ਪੈ ਜਾਂਦਾ ਜਦ ਆਪਾਂ ਟਾਈਮ ਬਦਲ ਦਿੰਦੇ ਬਾਈ।
ਨਹੀਂ, ਦਾਣੇ ਦਾ ਟਾਈਮ ਤਾਂ ਬਦਲਣਾ ਚਾਹੀਦਾ ਹੀ ਨਹੀਂ ਹੈਗਾ।
ਨਹੀਂ, ਉੱਦਾਂ ਨਹੀਂ, ਜਿਕਣਾ ਹੁਣ ਕਈ ਵਾਰ ਰੱਜ ਕੇ ਖਾ ਲਏ, ਫਿਰ ਉਹਦੇ ਨਾਲ ਵੀ ਫਰਕ ਪੈਂਦਾ ਹੈ ਖੁਰਾਕ ਦਾ, ਫਿਰ ਉਹ ਜ਼ਿਆਦਾ ਖਾ ਲੈਂਦੇ ਆ, ਜਾਂ ਕਈ ਵਾਰ ਜ਼ਿਆਦਾ ਹੋ ਜਾਂਦਾ, ਕੋਈ ਨਵਾਂ ਖਾਣਾ ਪਾਉਂਦੇ ਆ ਤਾਂ ਵੀ ਫਰਕ ਪੈ ਜਾਂਦਾ।
ਨਹੀਂ, ਟਾਈਮ ਬਦਲਣਾ ਨਹੀਂ, ਟਾਈਮ ਬਦਲਣਾ ਨਹੀਂ ਚਾਹੀਦਾ ਯਾਰ। ਜੇ ਬੰਦਾ ਵੀ ਤਾਂ ਹੁਣ ਰੋਟੀ ਬੇਟਾਈਮੀ ਖਾ ਲੈਂਦਾ, ਹਾਜ਼ਮੇ ਨਹੀਂ ਆਉਂਦੀ।
ਹਾਂ, ਕਈ ਵਾਰ ਜ਼ਿਆਦਾ ਖਾ ਲੈਂਦਾ, ਫਿਰ ਉਹ ਬੇਟਾਈਮ ਕੰਮ ਵੀ ਖਰਾਬ ਕਰ ਦਿੰਦਾ।
ਹਾਂ ਸਹੀ ਆ।
ਕਈ ਕਾਰਨ ਹੋ ਜਾਂਦੇ ਆ।
ਆਪਣਾ ਤਾਂ ਇੱਕੋ ਟਾਈਮ ਰੱਖਿਆ ਪਿਆ ਜਿੱਕਣਾ ਪਾਉਂਦੇ, ਕਿਉਂਕਿ ਜਾਂ ਕਬੂਤਰ ਨੂੰ ਕਹਿ ਦਿੰਦੇ ਆ ਸਵੇਰ ਟਾਈਮ ਸਾਂਭਦੇ ਆ ਨਾ, ਵੀ ਗਿਰੀਆਂ ਪਾਉਂਦੇ ਆ ਜਾਂ ਕੁਛ ਆ ਨਾ, ਸਵੇਰ ਟਾਈਮ ਹੀ ਦਿੰਦੇ ਆ ਆਪਾਂ।
ਹੂੰ ਹੂੰ। ਠੀਕ ਆ।
ਸਵੇਰ ਟਾਈਮ ਜਿੱਕਣਾ ਪਾ ਕੇ <coughs> ਸ਼ਾਮ ਨੂੰ ਪਾਈਦੇ ਆ, ਉਹ ਨਹੀਂ ਆਪਾਂ ਕਰੀਦਾ ਹੈਗਾ ਬਸ ਯਾਰ।
ਹੂੰ।
ਬਾਕੀ ਆ ਬਾਈ ਜਿਹਨੇ ਜੋ ਕਰਨਾ ਕਰੇ, ਮੰਨੋ ਹਨਾ।
ਹਾਂ, ਗੱਲ ਤਾਂ ਜਿਹੜੀ ਜਿਹਨੂੰ ਫਿੱਟ ਬਹਿਣ ਦੀ ਗੱਲ ਆ, ਜਿਹਨੂੰ ਜਿਹੜੀ ਚੀਜ਼ ਫਿੱਟ ਬਹਿ ਗਈ
ਵੀ ਆਪਣਾ ਜਿਹੜੇ ਬੰਦੇ ਨੂੰ ਨਾ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਫਿੱਟ ਬੈਠ ਗਈ, ਤੁਸੀਂ ਉਹਨੂੰ ਛੱਡਿਓ ਨਾ, ਕਿਉਂਕਿ ਕੋਈ ਪੰਜੇ ਉਂਗਲੀ ਇੱਕ ਸਾਰ ਨਹੀਂ ਹੈਗੀਆਂ, ਹਰੇਕ ਬੰਦਾ ਆਪਣੀ ਮਰਜ਼ੀ ਕਰਦਾ ਹਨਾ।
ਉਹਨੇ ਉਹੀ ਕਰਨੀ ਆ। ਹਾਂ, ਬਸ ਉਹੀ ਛੱਡੋ ਨਾ, ਉਹ ਕਰੋ ਆਪਣੀ। ਹੂੰ ਹੂੰ ਹੂੰ।
ਕੋਈ ਗੱਲ ਨਹੀਂ, ਜਿਹਨੂੰ ਬਾਈ ਫਿੱਟ ਆਇਆ ਪਿਆ ਉਹਨੇ ਉੱਕਣਾ ਹੀ ਕਰਦਾ ਅਗਲਾ, ਕਿਉਂਕਿ ਅਗਲਾ ਉਹਨੂੰ ਦੂਏ ਨੂੰ ਸਲਾਹ ਦਊਗਾ ਹਨਾ।
ਸਹੀ ਗੱਲ ਆ।
ਜਿਹਦੇ ਕੋਲ ਚੰਗਾ ਵਾਪਰਿਆ ਪਿਆ ਉਹ ਦੂਏ ਨੂੰ ਤਾਂ ਉਹੀ ਦੱਸੂਗਾ, ਉਹ ਬੰਦਾ ਨਹੀਂ ਕਹੂੰਗਾ ਜਿਹਨੂੰ ਕਿ ਪਤਾ ਨਹੀਂ ਹੈਗਾ ਕਿਸੇ ਦਾ, ਠੀਕ ਹੈ ਨਾ।
ਹੂੰ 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 ਹੂੰ। ਸਹੀ ਗੱਲ ਆ, ਸਹੀ ਗੱਲ।
ਤੇ ਬਾਕੀ ਕੋਈ ਗੱਲ ਨਹੀਂ ਵੀਰੇ, ਇੰਜੋਏ ਕਰੋ ਆਪਣੇ ਜ਼ਿੰਦਗੀ ਦੇ, ਕਬੂਤਰਬਾਜੀ ਉਡਾਓ ਆਪਣੀ ਵਧੀਆ ਤਰੀਕੇ ਨਾਲ ਤੇ ਜਾਨਵਰਾਂ ਨੂੰ ਸੈੱਟ ਰੱਖੋ।
ਹਾਂ, ਬਸ ਬਸ ਬਸ। ਠੀਕ ਆ।
ਮੈਂ ਕਦੇ ਦੋਹੇ ਕਬੂਤਰਾਂ ਕੇ ਫਰਕ ਹੀ ਰੱਖਿਆ, ਜਿਵੇਂ ਛਤਰੀ ਵਾਲਿਆਂ ਨੂੰ ਜਿਹੜਾ ਉਹ ਪਾਉਣਾ ਦਾਣਾ, ਉਹੀ ਇਹਨਾਂ ਨੂੰ ਜੋੜਿਆਂ ਨੂੰ ਪਾਉਣਾ।
ਹੂੰ ਹੂੰ। ਠੀਕ ਆ।
ਹਾਂ, ਕਿਉਂਕਿ ਯਾਰ ਹੈ ਤਾਂ ਇੰਨੇ ਕਾ ਜਿੰਨੇ ਕੁ ਆਪਾਂ ਨੂੰ ਲੋੜ ਆ,
ਬਾਕੀ ਹੁਣ ਬਾਜੀਆਂ ਬੂਜੀਆਂ ਦਾ ਵੀ ਸੀਜ਼ਨ ਆਈ ਜਾਂਦਾ। ਹਾਂ, ਬਸ ਹੁਣ ਅਸੀਂ ਬਾਈ ਰੱਖੇ ਹੋਏ ਵੀ ਉਨੇ ਕੁ ਹੀ ਆ, ਹੁਣ ਜ਼ਿਆਦਾ ਨਹੀਂ ਹੈਗੇ ਆਪਣੇ ਕੋਲ।
ਕਿਉਂਕਿ ਬਾਈ ਪਰਖ ਕੇ ਨਾ ਜ਼ਿਆਦਾ ਕਹਿੰਦੇ ਕਬੂਤਰ ਦੀ ਹੋਣ ਲੱਗ ਜਾਂਦੀ ਹੈ ਵੀ ਚੰਗਾ ਕਿਹੜਾ ਹੈ ਮਾੜਾ ਕਿਹੜਾ ਹੈ ਇੰਨਿਆਂ ਦੇ ਵਿੱਚ, ਫਿਰ ਬੰਦਾ ਛਾਂ ਘਟਾ ਦਿੰਦਾ, ਪਹਿਲਾਂ ਪਰਖ ਕਰਕੇ ਰੱਖ ਲੈਂਦਾ।
ਹੂੰ। ਠੀਕ ਆ। ਠੀਕ ਆ।
ਤੇ ਹੁਣ ਬਸ ਇੰਨੇ ਕੁ ਰੱਖੇ ਹੋਏ ਆ।
ਠੀਕ ਆ, ਚਾਹੀਦੇ ਵੀ ਜਿੰਨੇ ਕੁ ਜੋੜੇ ਬਸ ਆਪਣੇ ਓਕੇ ਰਿਪੋਰਟ ਆ ਉਨੇ ਕੁ ਦੇਣੇ ਨੂੰ।
ਪਾਣੀ ਭਰ ਕੇ ਲਿਆ ਦੇ ਯਾਰ ਬਾਲਟੀ ਨੂੰ, ਪਾਣੀ ਭਰਾ ਦੇ ਇੱਕ ਵਾਰ।
ਮਾੜੀ ਬਾਲਟੀ ਲਿਆ ਭਰ ਕੇ, ਉਹ 'ਚ ਪਾ ਦਈਏ ਪਾਣੀ ਫਿਰ।
ਫਿਰ ਆਏ ਨਾ ਬੱਚੇ ਕੱਢੇ ਵੇ ਯਾਰ, ਭੁੱਖੇ ਨਹੀਂ ਛੱਡ ਹੁੰਦੇ, ਆਪਾਂ ਚੋਗਾ ਦੇ ਦਿੰਦੇ ਆ, ਨਹੀਂ ਤਾਂ ਕਬੂਤਰ ਵੀ ਸੋਕੇ 'ਚ ਆ ਜਾਂਦੇ, ਸਾਰਾ ਚੋਗਾ ਦੇ ਦਿੰਦੇ ਇਹਨਾਂ ਨੂੰ, ਆਪਣੇ ਪੇਟ ਵਿੱਚ ਰੱਖਦੇ ਨਹੀਂ ਕੁਛ, ਫਿਰ ਸੋਕੇ 'ਚ ਆ ਜਾਂਦੇ ਆ।
ਹੂੰ। ਠੀਕ ਆ। ਹੂੰ। ਸਹੀ ਆ, ਸਹੀ ਆ। ਚਲੋ ਬਾਕੀ ਬਾਈ ਜੋੜੇ ਦਿਖਾ ਤੇ ਵੀਰ ਨੇ ਆਪਣੇ ਨੇ ਫੋਨ ਕਰਿਆ ਤਾਂ ਕਹਿੰਦਾ ਮੈਨੂੰ ਚੰਗੀ ਤਰ੍ਹਾਂ ਦਿਖਾਉਂਦੇ ਨਹੀਂ ਤੁਸੀਂ ਜੋੜੇ।
ਬੱਚੇ ਤਾਂ ਹੁਣ ਉਹ ਘੱਟੇ ਰਹਿ ਗਏ, ਜੋੜਾ ਇੱਧਰ ਇੱਕ ਲਾਉਣਾ ਹੁਣ ਦੁਬਾਰਾ ਫੇਰ, ਉਹ ਕਬੂਤਰ ਇੱਧਰ ਕੱਢ ਦੇਣੇ ਹੁਣ, ਉਹ ਅੰਨੇ ਕਬੂਤਰ ਤਾਂ ਬੱਚਾ ਬਣ ਗਿਆ ਹੁਣ।
ਹੈਂ। ਹਾਂ, ਮੈਂ ਕਹਿੰਦਾ ਸੁੱਕੇ ਉਹਦੇ ਇੱਧਰ ਹੀ ਲਾ ਦੇ।
ਜਿਹੜੀਆਂ ਦੋ ਨੰਗੀਆਂ ਉਹਨਾਂ ਦਾ ਫੇਰ ਇੱਕ ਲੈਣਾ ਯਾਰ, ਇੱਕ ਝੋਲੀ ਚੱਲ ਇੱਧਰ ਕਬੂਤਰ ਖਰਾਬ ਕਰਨਾ ਉਹਨਾਂ ਨੇ
ਇੱਧਰ ਹੀ ਲਾ ਦਿੰਨੇ ਆ ਫਿਰ, ਇੱਧਰ ਨਾ ਲਾਈ ਯਾਰ ਬਾਈ, ਬੱਚੇ ਖਰਾਬ ਹੋ ਜਾਣੇ ਫਿਰ। ਬੱਚੇ ਨਾ ਖਰਾਬ ਹੋ ਜਾਵੇ ਕਿ ਨਹੀਂ।
ਆ ਕੇ। ਸਰੋਂ।